ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਵਿਜ਼ਿਟ ਪਿੰਡ ਸੁਰਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਨੂੰ ਲੱਗਦੀ ਪੱਟੀ। ਬਾਈ ਪਹੁੰਚੇ ਆ ਮੰਗਾ ਜੀ ਦੇ ਕੋਲ। ਤਿੰਨ ਪਸ਼ੂ ਇੱਥੋਂ ਵਿਖਾਵਾਂਗੇ, ਇੱਕ ਤਾਜੀ ਸੂਈ ਰਾਤ ਦੀ ਵੈੜ, ਇੱਕ ਜਰਸੀ ਤਾਜੀ, ਇੱਕ ਕੱਟੀ ਖੀਰੀ। ਤਿੰਨਾਂ ਦੀ ਡਿਟੇਲ ਕਰਾਂਗੇ ਸਾਂਝੀ, ਬਣੇ ਰਹੋ ਐਂਡ ਤੱਕ। ਜਾਇਜ਼ ਕੀਮਤ ਵਿੱਚ ਵਿਖਾਉਣੇ ਆ ਭਾਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ, ਓਕੇ ਰਿਪੋਰਟਾਂ?
ਵਧੀਆ ਵਧੀਆ ਵੀਰ ਜੀ, ਬੜੀ ਕਿਰਪਾ ਮਹਾਰਾਜ ਛੇਵੇਂ ਪਾਤਸ਼ਾਹ ਦੀ।
ਚਲੋ ਸ਼ੁਕਰ, ਚੜ੍ਹਦੀ ਕਲਾ।
ਹਾਂਜੀ ਹਾਂਜੀ, ਬਹੁਤ ਕਿਰਪਾ ਮਹਾਰਾਜ।
ਠੀਕ ਹੈ ਜੀ। ਅੱਜ ਕਿੰਨੇ ਪਸ਼ੂ ਹੋਣਗੇ?
ਹਾਂਜੀ ਹਾਂਜੀ। ਪਸ਼ੂ ਵੀਰ ਜੀ ਤਿੰਨ ਨੇ ਆਪਣੇ ਕੋਲ ਅੱਜ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਐਡਰੈਸ ਕਰੀਏ ਨੋਟ।
ਐਡਰੈਸ ਵੀਰ ਜੀ ਆਪਣਾ ਪਿੰਡ ਹੈਗਾ ਸੁਰਸਿੰਘ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਆਪਾਂ ਨੂੰ ਲੱਗਦੀ ਹੈ ਪੱਟੀ ਜੀ।
ਹੂੰ ਹਾਂ, ਠੀਕ ਆ। ਮੋਬਾਈਲ ਨੰਬਰ ਜੀ?
ਹਾਂਜੀ ਹਾਂਜੀ। ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਤਿਹੱਤਰ ਪੰਜਾਹ ਚਾਰ ਇਕਹੱਤਰ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਆਪਣਾ ਸਿੰਘ, ਵਾਹ ਵਾਹ, ਬੜਾ ਸੋਹਣਾ ਦਮਾਲਾ ਦਮੂਲਾ ਸਜਾਇਆ ਹੈ।
ਹਾਂਜੀ ਹਾਂਜੀ। ਇਹ ਛੋਟੇ, ਹਾਂਜੀ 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 ਹਾਂਜੀ, ਇਹ ਛੋਟੇ ਵੀਰ ਦਾ ਕਾਕਾ ਜੀ।
ਨਿਹੰਗ ਸਿੰਘ ਚੱਕਰ ਦਮਾਲਿਆਂ ਵਾਲੇ, ਤੇਰੇ ਸਾਹਿਬ ਕਰੇ ਨੀ ਪੁੱਤ, ਹਨਾ?
ਹਾਂਜੀ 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 ਹਾਂਜੀ। ਤੇ ਹਾਂ
ਮਾਤਾ ਸਾਹਿਬ ਕੌਰ ਦੇ ਪੁੱਤ ਹੈ ਨਾ, ਜਿਵੇਂ ਕਹਿ ਦਿੰਦੇ ਉਹ ਗਾਣਾ ਸ਼ਬਦ ਆਉਂਦਾ ਹੈ।
ਹਾਂਜੀ, ਆ ਆ ਛੋਟੇ ਵੀਰ ਦਾ ਕਾਕਾ ਜੀ ਤੇ ਆ ਆਪਣਾ ਕਾਕਾ ਜੀ।
ਹਾਂ, ਅੱਛਾ, ਵਾਹ ਵਾਹ ਵਾਹ, ਬਹੁਤ ਸੋਹਣੇ ਆ, ਜੀਂਦੇ ਰਹਿਣ, ਲੰਮੀਆਂ ਉਮਰਾਂ ਹੋਵੇ।
ਹਾਂਜੀ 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 ਹਾਂਜੀ। ਮਹਾਰਾਜ ਲੰਮੀਆਂ ਉਮਰਾਂ ਕਰੇ ਇਹਨਾਂ ਦੀਆਂ।
ਤੇ ਇਹ ਤੋਂ ਸ਼ੁਰੂਆਤ ਕਰੀਏ ਤਾਜੀ ਸੂਈ ਤੋਂ।
ਹਾਂਜੀ ਹਾਂਜੀ, ਬਿਲਕੁਲ ਤਾਜ਼ੀ ਸੂਈ ਵੈੜ ਜੀ।
ਹੂੰ ਕਿੰਨਾ ਕੁ ਬੌਲਾ ਇਹਦੇ ਥੱਲੇ ਚੋਇਆ ਜੀ?
ਤੇ ਬੋਲਾ ਵੀਰ ਜੀ ਮੈਂ ਨਾ ਰਾਤੀ ਇਹਦੇ ਥੱਲਿਓਂ ਅੱਠ ਸਾਢੇ ਅੱਠ ਕਿਲੋ ਦਾ ਵਾਰਾ ਹੋਣਾ ਜਿਹੜਾ ਚੋਇਆ ਮੈਂ ਜੀ।
ਹੂੰ ਇਹ ਥੱਲੇ ਮਤਲਬ ਕਿ ਪੰਦਰਾਂ ਸੋਲਾਂ
ਹਾਂਜੀ, ਇਹ ਐਸਟੀਮੇਟ ਲਾਓ ਤੁਸੀਂ ਵੀ ਪੰਦਰਾਂ ਕਿਲੋ ਦੁੱਧ ਬਿਲਕੁਲ ਬੋਲਾ ਤਿਆਰ ਆ, ਪੰਦਰਾਂ ਕਿਲੋ ਬੋਲਾ ਤਿਆਰ ਆ ਜੀ।
ਪੰਦਰਾਂ ਕੁ ਹੋਊਗਾ, ਚੌਦਾਂ ਪੰਦਰਾਂ। ਹੂੰ ਇਹ ਕਿੰਨਾ ਕੁ ਤੁਹਾਡੇ ਅੜੀਏ ਨਾਲ ਦੁੱਧ ਭਾਂਡੇ 'ਚ ਪਾਈ ਜਾਊਗੀ?
ਹਾਂਜੀ ਹਾਂਜੀ। ਭਾਂਡੇ ਜੇ ਦੁੱਧ ਵੀਰ ਜੀ ਗਰਮੀ ਗੁਰਮੀ ਆ ਤੇ ਜੇ ਵੀਹ ਕਿਲੋ ਵੀ ਦਿੱਤੀ ਗਈ ਤੇ ਬਹੁਤ ਦੁੱਧ ਆ ਜੀ,
ਆ ਵੀਹ ਬਾਈ ਕਿਲੋ ਤੈਨੂੰ ਦੇਣਾ ਚਾਹੀਦਾ ਨਾ, ਹਨਾ?
ਦੇਣਾ ਚਾਹੀਦਾ ਜੀ।
ਜਿੱਡੀ ਗਾਂ ਲੱਗੀ ਆ, ਵੱਡੀ ਆ ਹਨਾ।
ਹਾਂਜੀ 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 ਹਾਂਜੀ
ਥਣ ਥੁਣ ਸੱਜਣੋ ਪ੍ਰੋਪਰ ਬੜੇ ਸੋਹਣੇ ਆ, ਮੁੱਠੀ ਵਾਲਾ ਥਣ ਆ ਤੇ ਨੋਕ ਵਾਲਾ ਇਹ ਥਣ, ਚਵਾਈ ਚੋਈ ਵੀ ਚੰਗੀ ਹੋਊਗੀ, ਵੇਖ ਸਕਦੇ ਜੇ।
ਹਾਂਜੀ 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 ਹਾਂਜੀ,
ਤੇ ਬਾਕੀ ਤੋਰਾ ਤਾਰਾ ਤੁਹਾਨੂੰ ਕਰਵਾ ਦਿੰਦੇ ਚੈੱਕ। ਮੇਲ ਕਾਫ ਨੂੰ ਉਹਨੇ ਜਨਮ ਦਿੱਤਾ ਹੈ।
ਕਰਵਾ ਦਿੰਦੇ। ਹਾਂਜੀ ਹਾਂਜੀ ਵੀਰ ਜੀ।
ਕ੍ਰੋਸ ਅੰਗ ਦੇ ਵਿੱਚ ਵੈੜ ਆ ਤੇ ਸੂਆ ਕਣਵਾਊ
ਸੂਆ ਵੀਰ ਜੀ ਤੀਜਾ ਸੂਈ ਹੈ।
ਤੀਸਰਾ ਸੂਈ ਹੈ ਨਾ।
ਹਾਂਜੀ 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 ਹਾਂਜੀ, ਤੀਸਰਾ ਸੂਆ ਸੂਈ ਜੀ।
ਠੀਕ ਆ, ਰਹਿਣ ਦੋ ਬੱਚੇ ਨੂੰ, ਬੱਚੇ ਨੂੰ ਰਹਿਣ ਦੋ, ਕੋਈ ਨਹੀਂ।
ਨਹੀਂ ਬੱਚੇ ਕੋ ਕੋਈ ਨਹੀਂ, ਬੱਚਾ ਇਹ ਉੱਠਦਾ ਹੀ ਨਹੀਂ ਅਜੇ।
ਹੂੰ
ਲਿਆ ਬੱਚੇ।
ਲਓ ਜੀ, ਰਹਿਣ ਦੋ ਬੱਚੇ, ਨਾ ਧੋਵੋ, ਗਾਂ ਜੇ ਕੱਲੀ ਜਾਂਦੀ ਵੀ ਕੋਈ ਨਹੀਂ, ਲੈ ਚੱਲੋ।
ਹਾਂਜੀ, ਚਲੋ ਗਾਂ ਨੂੰ
ਬੱਚੇ ਨੂੰ ਕਿਉਂ ਖਪਾਉਣਾ, ਬੱਚਾ ਨਿਆਣਾ ਨਾ।
ਤੁਰਦਾ ਨਹੀਂ ਅਜੇ ਛੋਟਾ।
ਐ ਨੂੰ ਲੈ ਚਲੋ ਜੀ ਤਾਂ ਨੂੰ।
ਲਓ ਜੀ, ਚੰਗਾ ਨਾ ਵੈੜ ਚੰਗੀ ਆ, ਦੁੱਧ ਵਾਲੀ ਆ।
ਵੈੜ ਬੜੀ ਚੰਗੀ ਆ ਜੀ। ਹਾਂਜੀ ਹਾਂਜੀ, ਦੁੱਧ ਵਾਲੀ ਗਾਂ।
ਵਾਹ ਵਾਹ, ਕੀ ਬਾਤ ਹੈ, ਸੋਹਣੀ।
ਜਿਹਨੇ ਘਰ ਨੂੰ ਲੈਣੀ ਆ ਨਾ ਵੀਰ ਜੀ, ਦੁੱਧ ਨੂੰ ਦੁੱਧ ਵਾਸਤੇ ਲਾਉਣੀ ਆ, ਉਹਨੂੰ ਬਹੁਤ ਚੰਗੀ ਹੈ।
ਹੂੰ ਇਸ ਤਰ੍ਹਾਂ ਹੀ ਭਾਵੇਂ ਚੋਈ ਜਾਓ, ਏਡੀ ਸੀਲ ਆ ਨਾ।
ਹਾਂਜੀ, ਬਹੁਤ ਬਹੁਤ ਜੀ ਸੀਲ ਸਲਾਗ ਆ, ਸੀਲ ਸਲਾਗ ਬੜੀ ਬੱਚੇ ਦਾ ਕਰਦੀ ਹੈ, ਸੀਲ ਸਲਾਗ ਬੜੀ ਆ।
ਹੂੰ ਠੀਕ ਹੈ। ਹਾਂ, ਮਾਰ ਦੋ ਧਾਰਾਂ, ਧਾਰਾਂ ਮਾਰ ਦੋ, ਮਾਰ ਦੋ।
ਹਾਂਜੀ, ਧਾਰਾਂ ਮਾਰਦੇ ਨੇ ਵੀਰ ਜੀ। ਆ ਫੜ ਫੜ। ਹਾਂ, ਸੀਲ ਸਲਾਗ ਪੂਰੀ ਹੈ ਵੀਰ ਜੀ।
ਲਓ ਜੀ। ਹੂੰ ਠੀਕ ਆ,
ਤੇ ਫਿਰ ਚਵਾਈ ਬੜੀ ਚੰਗੀ ਲੱਗੀ ਜੇ, ਚਵਾਈ ਲੱਗੀ ਜੇ ਮੈਂ ਗੰਨੇ ਗੰਨੇ ਤਾਂ ਦੀ।
ਧਰਤੀ ਛੇਕ ਕੱਢਦੀ ਆ।
ਮੈਂ ਨਾ ਵੀਰ ਜੀ ਕੀ ਗੱਲਾਂ ਕਿ ਇਧਰ ਵੇਖੋ, ਦੇਖੋ ਚਵਾਈ ਬਹੁਤ ਹੀ ਚੰਗੀ ਲੱਗੀ।
ਵਾਹ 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 ਵਾਹ, ਕੀ ਬਾਤ। ਅੱਛਾ,
ਮੈਂ ਨਾ ਕਦੇ ਕਿਆ ਬਾਤਾਂ ਕਿ
ਠੀਕ ਆ,
ਵੇਖ ਲਓ,
ਠੀਕ ਆ,
ਵੇਖੋ ਵੀਰ ਜੀ, ਐ ਜੀ ਕਰਦਾ ਸਾਰੀ ਚੋਦੀ ਇਹਦੇ।
ਓਕੇ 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 ਆ, ਬਹੁਤ ਚੰਗੀ ਆ। ਨਾ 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 ਨਾ, ਸਾਰੀ ਨਾ ਚੋਈਏ, ਕੋਈ ਹੋਰ ਹੀ ਆ ਕੇ ਤਸੱਲੀ ਕਰਨੀ ਦੀ।
ਹਾਂ, ਇਸ ਤਰ੍ਹਾਂ ਦਾ ਨਾ ਦਾ। ਇੱਧਰ ਵੇਖੋ। ਹਾਂ
ਵਾਹ ਵਾਹ, ਨਹੀਂ ਛੱਡ ਦੋ, ਨਾ ਇੰਜ ਕਰੋ, ਮਨ ਕਰਦਾ ਹੈ ਹਨਾ।
ਇਹ ਕਰਮਾਂ ਵਾਲੀ ਫਿਰ ਮੁੱਕਦੀ ਵੀ ਨਹੀਂ ਜੇ ਚੋਣ।
ਅੱਛਾ, ਥਣ ਬੜਾ ਸੋਹਣਾ ਬਣਾ ਜਾਂਦੀ।
ਆ ਪਤਾ ਨਹੀਂ ਕਿੱਥੋਂ ਤੁਰੀ ਆਉਂਦੀ, ਪਰਮੇਸ਼ਰ ਵੱਲੋਂ ਹੀ, ਮਹਾਰਾਜ ਵੱਲੋਂ ਹੀ ਨਾ।
ਹਾਂ ਹਾਂ, ਥਣ ਚੱਡਾ ਹੀ ਬੜਾ ਹਨਾ।
ਹਾਂ, ਕੁਦਰਤੀ ਡੰਗਰ ਹੁੰਦਾ ਵਾ। ਹਾਂ, ਪਤਾ ਨਹੀਂ ਕਿੱਥੋਂ ਤੁਰੀ ਆਉਂਦੀ ਜਵਾਨ। ਹਾਂਜੀ ਹਾਂਜੀ
ਲੈ ਆ ਭਾਈ ਮਿੱਤਰਾ, ਸੋਹਣੀ ਆ ਤੇ ਜੀਂਦੀ ਰਵੇ, ਦੁੱਧ ਵੀਹ ਤੋਂ ਬਾਈ ਵੀ ਕਰ ਸਕਦੀ ਆ, ਵੀਹ ਵੀ ਕਰ ਸਕਦੀ ਆ, ਬੜੇ ਆਰਾਮ ਨਾਲ ਹਨਾ।
ਹਾਂਜੀ, ਇੱਧਰ ਮਾਰ ਮਾਰ ਕੇ। ਹਾਂਜੀ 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 ਹਾਂਜੀ
ਕਿਆ ਬਾਤ ਹੈ, ਥਣ ਚੰਗਾ ਸੱਜਣੋਂ ਲੱਗਾ, ਨੋਕ ਵਾਲਾ ਤੇ ਮੁੱਠੀ ਦੇ ਵਿੱਚ ਥਣ ਪੂਰਾ ਹੱਸ ਕੇ ਆਉਂਦਾ।
ਹਾਂਜੀ
ਲੇਵਾ ਪੰਡ ਲਾਈ ਫਿਰਦੀ ਲੇਵੇ ਦੀ। ਠੀਕ ਆ, ਤੇ ਕੀਮਤ ਬਾਈ ਜੀ ਕਰ ਦਈਏ ਫਿਰ?
ਹਾਂਜੀ। ਕੀਮਤ ਵੀਰ ਜੀ ਆਪਾਂ ਜਾਇਜ਼ ਹੀ ਕਰਨੀ ਆ।
ਹਾਂਜੀ।
ਆਪਾਂ ਨਾ ਆਈ ਵਾਰੀ ਹਰ ਵੀਡੀਓ 'ਚ ਭੈਣ ਭਰਾ ਆਂਦੇ ਆ ਵੀ ਚਲੋ ਕੀਮਤ ਬੜੀ ਜਾਇਜ਼ ਹੁੰਦੀ ਆ, ਤੇ ਪਰ ਆਪਾਂ ਇਹਦੀ ਨਾ ਕੀਮਤ ਜਾਇਜ਼ ਹੀ ਕਰਨੀ ਆ।
ਹੂੰ
ਲੇਵਾ ਵੇਖ ਲਓ, ਆ ਵੇਖ ਲਓ, ਹੈਂ ਗਾਵਾਂ ਮੈਂ ਪੰਡ ਪਾਈ ਫਿਰਦੀ ਜੇ ਤੇ ਸੀਲ ਸਲੱਗ ਫਿਰ ਪੂਰੀ।
ਮੈਂ ਵੇਖ ਲਿਆ ਜੀ, ਵੇਖ ਲਿਆ। ਹਾਂ ਹਾਂ, ਸੋਹਣਾ। ਹਾਂ
ਇਹ ਨਹੀਂ ਗੱਲ ਹੈਗੀ ਵੀ ਧਾਰਾਂ ਧੂਰਾਂ ਬੜੀਆਂ ਸਾਫ਼ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂ, ਕਿੰਨੇ ਦੀ ਦੇ ਦਈਏ ਸ਼ਾਹ ਜੀ?
ਹਾਂਜੀ ਸ਼ਾਹ ਜੀ ਵੀਰ ਜੀ, ਦੇਣ ਲੈਣ ਇੱਕੋ ਗੱਲ ਹੋਣੀ ਜੇ, ਜੇ ਚੋਂ ਸੌ ਰੁਪਈਆ ਛੋਟ ਹੀ ਹੋਣੀ ਜੇ।
ਹਾਂ।
ਆਪਾਂ ਮੁੱਲ ਕੋਈ ਪੈਂਹਠ ਨਹੀਂ ਕਰਨਾ, ਸੱਤਰ ਨਹੀਂ ਕਰਨਾ, ਹੈਂ ਇੱਕੋ ਗੱਲ ਹੋਣੀ ਜੇ ਵੀਰ ਜੀ, ਸਤਵੰਜਾ ਹਜ਼ਾਰ ਦੀ ਵੈੜ ਹੋਊਗੀ, ਸੌ ਰੁਪਈਆ ਛੋਟ ਹੋਊਗੀ।
ਹੂੰ
ਜਸ ਨੋ
ਸਤਵੰਜਾ ਹਜ਼ਾਰ ਚੋਂ ਸੌ ਰੁਪਈਆ ਛੋੜ, ਕਮਾਲ ਕਰਤੀ, ਇੱਕ ਰੁਪਈਆ ਨਹੀਂ ਘਟਾਉਣਾ ਆਪਾਂ।
ਸੌ ਰੁਪਈਆ ਛੋਟ ਹੋਊਗੀ। ਹਾਂਜੀ ਹਾਂਜੀ ਹਾਂਜੀ, ਜੈਸ ਬਿਲਕੁਲ।
ਜੈਸ ਆ। ਹਾਂ, ਗੁੱਡ ਜੌਬ ਹੈ ਤੁਹਾਡੀ, ਜਾਇਜ਼ ਰੇਟ ਹਨਾ।
ਮੈਂ ਨਾ ਮੈਂ ਨਾ ਆਪਾਂ ਆਪਾਂ ਕੀਮਤ ਹੀ ਉਹ ਕੀਤੀ ਆ ਵੀ ਦੇਣ ਲੈਣ ਵਾਲੀ, ਤੇ ਵਪਾਰੀ ਭਰਾ ਵੀ ਖੜ ਕੇ ਵੇਚ ਸਕਦਾ ਜੀ।
ਹੂੰ ਨਹੀਂ ਵੇਚ ਸਕਦਾ ਹੈ।
ਹਾਂ, ਇਹ ਨਹੀਂ ਵੀ ਆਪਾਂ ਘਰ ਵਾਲੇ ਨੂੰ ਆਪਾਂ ਦੇਣੀ ਆ, ਵਪਾਰੀ ਭਰਾ ਵੀ ਖੜ ਕੇ ਵੇਚ ਸਕਦਾ ਜੀ। ਗਾਂ ਦਾ ਲੇਵਾ ਲੂਵਾ ਵੇਖੋ, ਪੰਡ ਲਾਈ ਫਿਰਦੀ ਕਰਮਾਂ ਵਾਲੀ, ਥਾਂ ਥੂਣ ਵੇਖੋ, ਇੱਧਰ ਵੇਖੋ।
ਹਾਂ। ਹੂੰ ਹੂੰ ਹਾਂ, ਬਿਲਕੁਲ ਓਕੇ ਆ, ਓਕੇ ਓਕੇ ਆ।
ਹਾਂ ਹਾਂ
ਚਲੋ ਦੂਜੀ ਵਾਲੇ ਹੋਈਏ ਆਪਾਂ ਜਰਸੀ ਵਾਲਾ ਨਾ।
ਹਾਂਜੀ ਹਾਂਜੀ।
ਕਿੰਨਾ ਦੁੱਧ ਹੋਊਗਾ ਬਾਈ ਪੱਕਾ?
ਇਹਦੇ ਥੱਲੇ ਵੀਰ ਜੀ ਬਾਰਾਂ ਕਿਲੋ ਦੁੱਧ ਪੱਕਾ ਲੋਹੇ ਵਰਗਾ।
ਅੱਛਾ, ਲੋਹੇ ਦਾ ਚੋ
ਹਾਂ, ਜਿਹੜਾ ਵੀਰ ਮਰਜ਼ੀ ਗਰੰਟੀ ਦੇ ਮੰਗਾ ਲੇ, ਗਰੰਟੀ ਦੇ ਘੱਲ ਦਿਆਂਗੇ।
ਚੋਣ ਓਕੇ।
ਚੋਣ ਓਕੇ ਆ। ਤੇ ਫੇਸ ਕੁਆਲਿਟੀ ਵਿਖਾਓ ਵੀਰ ਜੀ ਇਹਦੀ।
ਚਲੋ ਖੋਲ ਦੋ।
ਚੋਣ ਚਾਣ ਬਿਲਕੁਲ ਓਕੇ ਸੱਜਣੋ, ਤੇ ਥਾਣ ਬੜਾ ਸੋਹਣਾ ਲੱਗਾ ਉਹਦੇ ਤੇ।
ਮੈਂ ਨਾ ਬਿਲਕੁਲ ਓਕੇ ਇਹਦੀਆਂ, ਮੈਂ ਨਾ ਇਹਦੀਆਂ ਵੀਰ ਜੀ ਆਪਾਂ ਧਾਰਾਂ ਮਾਰ ਕੇ ਵਿਖਾ ਦਾਂਗੇ, ਸੀਲ ਸਲਾ ਗਿਆ।
ਹਾਂ
ਤੇ ਫੇਸ ਕੁਆਲਿਟੀ ਵਿਖਾਓ ਇਹਦੀ, ਚਾਰੂ ਬੜੀ ਕਰਮਾਂ ਵਾਲੀ, ਚਾਰੂ ਤੇ ਖੁਰਲੀ ਜੋ ਮੂੰਹ ਨਹੀਂ ਪੁੱਟਦੀ।
ਠੀਕ ਹੈ। ਵਾਹ ਵਾਹ ਵਾਹ, ਕੀ ਬਾਤ ਹੈ, ਬਹੁਤ ਸੋਹਣੀ ਆ ਨਾ।
ਹਾਂ, ਇਧਰ ਵੇਖੋ, ਫੇਸ ਕੁਆਲਿਟੀ ਵਿਖਾਓ ਇਹਦੀ, ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਜੀ।
ਹੂੰ, ਜਰਸੀ ਪੰਜਾਬ ਵਾਲੀ।
ਇਧਰ ਵੇਖੋ। ਹਾਂਜੀ, ਪੰਜਾਬ ਵਾਲੀ ਏਜੰਸੀ।
ਹੂੰ, ਲਾਉਣ ਦੋ,
ਹਾਂਜੀ, ਲਓ ਜੀ।
ਆਉਣ ਦੋ।
ਹਾਂ, ਨਿੱਕਾ ਜਿਹਾ ਮੂੰਹ ਲੱਗਾ ਜੇ ਵੇਲੋ।
ਠੀਕ ਹੈ,
ਹਾਂਜੀ
ਲਓ ਜੀ। ਵਾਹ ਵਾਹ ਵਾਹ, ਪੂਰੀ ਬਾਂਦੀ ਥਾਂ ਦੀ ਸੱਜਣੋ। ਮਾਰਨਿੰਗ ਦਾ ਟਾਈਮ ਹੈ ਨੌ ਦਸ ਵਜੇ ਦਾ ਹੀ, ਤੇ ਦਸ ਕੁ ਵਜੇ ਦਾ ਟਾਈਮ ਹੈ, ਤੇ ਆਪਣਾ ਅੰਦਾਜ਼ਾ ਜਿਹੜਾ ਤੁਸੀਂ ਲਾ ਲਿਓ ਕਿ ਇੰਨਾ ਕੁ ਡੰਗਰ ਬਣਿਆ।
ਹਾਂਜੀ ਹਾਂਜੀ ਹਾਂਜੀ
ਤੇ ਦਿਨੇ ਕਿੰਨੇ ਵਜੇ ਸੋ ਚਵਾਈ ਹੋਈ ਹੋਊਗੀ?
ਹਾਂਜੀ ਸਵੇਰੇ ਵੀਰ ਜੀ ਪੰਜ ਵਜੇ ਚਵਾਈ ਹੋ ਜਾਂਦੀ।
ਕਿੰਨੇ ਵਜੇ? ਪੰਜ ਵਜੇ।
ਹਾਂਜੀ ਹਾਂਜੀ
ਤੇ ਪੰਜ ਤੋਂ ਫਿਰ ਹਿਸਾਬ ਲਾ ਲਏ ਕਿ ਪੰਜ ਵਜੇ ਸ਼ਾਮਾਂ ਨੂੰ ਕਿੰਨੇ ਵਜੇ ਬਣ ਜਾਂਦਾ ਹਨਾ।
ਹਾਂ ਹਾਂਜੀ ਹਾਂਜੀ ਉਹ ਹਿਸਾਬ ਨਾਲ ਵੀ ਲਾ ਲੈਣਾ ਆਈਡੀਆ।
ਹੂੰ, ਹਾਂ,
ਹਾਂ,
ਪੰਜ ਵਜੇ ਦੀ ਚਵਾਈ ਸੱਜਣੋ, ਤੇ ਬਾਕੀ ਕਿੰਨਾ ਕੁ ਡੰਗਰ ਨੇ ਬਣਨਾ ਜੈਸ ਲਾ ਲਿਓ ਤੁਸੀਂ ਆਪਣਾ। ਤੇ ਵੈੜ ਸੋਹਣੀ ਆ, ਮਾਰ ਦੋ ਤਾਰਾਂ।
ਬਾਕੀ ਵੀਰ ਜੀ ਸੀਲ ਸਲਾ ਗਿਆ, ਉਹ ਉਹੋ ਜਿਹੀ ਨਹੀਂ ਕੋਈ ਗੱਲ ਹੈਗੀ, ਬਹੁਤ ਸੀਲ ਸਲਾ ਗਿਆ ਤੇ ਚਵਾਈ ਲੱਗੀ ਆ, ਕਿਆ ਬਾਤਾਂ।
ਹੂੰ, ਵਾਹ। ਹੂੰ,
ਇੱਥੇ ਲੱਗ ਆਣ ਕੇ ਵਿਖਾਓ ਮਾੜੀ ਜੀ ਵੀਰ ਭਰਾਵਾਂ ਨੂੰ।
ਚਵਾਈ ਲੱਗੀ, ਕਿਆ ਬਾਤਾਂ, ਉੱਤੋਂ ਪਾਈ ਜਾਂਦੀ ਰਾਤਾਂ।
ਮੈਂ ਨਾ ਕਿਤੇ ਐਂ ਧੱਦੀ ਧੱਦੀ ਛੇ ਕਰਦੀ। ਇਧਰ ਵੇਖੋ, ਇਧਰ ਵੇਖੋ, ਮੈਂ ਨਾ ਕਮਾਲ ਹੋਈ ਪਈ ਆ ਜੀ।
ਵਾਹ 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 ਵਾਹ, ਕਮਾਲ ਹੋਈ ਪਈ ਹਨਾ। ਓਕੇ ਰਿਪੋਰਟਾਂ ਹਨਾ।
ਹਾਂ, ਮੈਂ ਨਾ ਬਹੁਤ ਜ਼ਿਆਦੀ ਚਵਾਈ ਚੰਗੀ ਜੀ, ਇਹ ਨਹੀਂ ਫਿਰ ਭੂ ਛੱਟਾ ਆ ਨਾ।
ਹੂੰ,
ਇਧਰ ਵੇਖੋ, ਮੈਂ ਨਾ ਇਧਰ ਵੇਖੋ, ਜੀ ਕਰਦਾ ਬੋਤਲ ਚ ਚੋਕ ਦਈਏ,
ਛੇਕ ਵਾਕਈ ਛੇਕ ਕੱਢਦੀ ਹਨਾ ਬੋਤਲ ਚ। ਬੱਲੇ ਬੱਲੇ ਬੱਲੇ, ਆਈ ਮੰਗਾ ਸ਼ਾਹ ਹੈਂ।
ਇਹੋ ਜੀ ਗੱਲ ਜੇ। ਹਾਂ ਹਾਂ ਮੁੱਲ ਵੀਰ ਜੀ ਦੇਣ ਲੈਣ ਵਾਲੀ ਬਿਲਕੁਲ ਜਾਇਜ਼ ਗੱਲ ਹੀ ਆ।
ਤੇ ਕੀ ਮੁੱਲ ਆ? ਹਾਂ,
ਇਹਨੂੰ ਵੀਰ ਜੀ ਮਹੀਨੇ ਤੋਂ ਸਵਾ ਮਹੀਨਾ ਹੋ ਗਿਆ ਜੀ ਸੂਈ ਨੂੰ, ਤੇ ਬੱਚਾ ਡੈੱਡ ਹੋ ਗਿਆ ਜੀ।
ਹੋ ਗਿਆ।
ਹਾਂਜੀ, ਇਹ ਗੱਲ ਦਾ ਆਪਾਂ ਨਾ ਪ੍ਰੂਫ ਵੀ ਦੇ ਦਿਆਂਗੇ, ਸਾਰੀ ਭੈਣ ਭਰਾ ਨੇ ਜਿਹੜੀ ਗਾਂ ਲੈਣੀ ਉਹਨੂੰ ਆਪਾਂ ਵੀਡੀਓ ਪ੍ਰੂਫ ਸਾਰਾ ਕੁਝ ਦੇ ਦਿਆਂਗੇ।
ਓਕੇ ਓਕੇ ਦਵਾਂਗੇ।
ਹਾਂਜੀ ਹਾਂਜੀ ਇਹ ਗੱਲ ਦਾ ਝੂਠ ਨਹੀਂ ਕੋਈ ਹੋਊਗਾ, ਬਿਲਕੁਲ ਆਪਾਂ ਨਾ ਪ੍ਰੋਪਰ ਸਾਰੀ ਡਿਟੇਲ ਦੇ ਦਾਂਗੇ।
ਹਾਂ ਹਾਂ,
ਆਹ ਵੇਖ ਲਓ, ਗਾਂ ਬਾਂਦੀ ਥਾਂ ਦੀ ਪੂਰੀ ਜੀ।
ਕੀ ਰੇਟ ਕਰ ਦਈਏ ਫਿਕਸ ਇੱਕੋ ਜਿਹੇ ਚੋਂ ਸੌ ਰੁਪਈਆ ਲਾਸਟ ਹੀ ਆਪਾਂ ਛੋਟ ਕਰਨੀ ਆ।
ਵੀਰ ਜੀ ਆਪਾਂ ਇਹਦਾ ਕੋਈ ਮੁੱਲ ਪੰਤਾਲੀ ਨਹੀਂ ਕਰਨਾ, ਕੋਈ ਚਾਲੀ ਨਹੀਂ ਕਰਨਾ, ਤੇ ਸੈਂਤੀ ਵੀ ਨਹੀਂ ਕਰਨਾ, ਛੱਤੀ ਵੀ ਨਹੀਂ ਕਰਨਾ, ਤੇ ਪੈਂਤੀ ਹਜ਼ਾਰ ਚੋਂ ਸੌ ਰੁਪਈਆ ਛੋਟ ਹੋਣੀ ਜੀ।
ਹੂੰ, ਵਾਹ ਵਾਹ, ਜਾਇਜ਼ ਆ, ਜਾਇਜ਼ ਆ, ਆਪਾਂ ਘਟਾਉਣੇ ਨਹੀਂ ਆ।
ਹਾਂ, ਬਿਲਕੁਲ ਜਾਇਜ਼ ਹਾਂ,
ਤੇ ਅੱਗੇ ਤੀਸਰੇ ਨੰਬਰ ਤੇ ਕੱਟੀ ਹਨਾ, ਚੰਗੀ ਝੋਲੀ ਵਾਲੀ,
ਕੱਟੀ ਆ ਜੀ। ਹਾਂਜੀ ਹਾਂਜੀ ਮੈਂ ਨਾ ਚੰਗੀ ਝੋਲੀ ਵਾਲੀ, ਇਹਦੀ ਮਾਂ ਦਾ ਰਿਕਾਰਡ ਹੈਗਾ ਜੇ ਚੌਦਾਂ ਪੰਦਰਾਂ ਕਿਲੋ ਦਾ, ਤੇ ਹਾਂਜੀ ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ।
ਕੋਈ ਫੋੜ ਫਾਟ ਨਹੀਂ ਹਨਾ, ਚਾਰੇ ਥਾਣ।
ਇੱਧਰ ਵਿਖਾਓ ਥੱਲੇ ਜੀ।
ਹਾਂ, ਦੇਖ ਲਈਏ ਵਾਕਈ
ਹਾਂ ਵੇਖੋ ਥਣ ਵੇਖੋ ਕਿੰਨੀਆਂ ਕਿੰਨੀਆਂ ਵਿਰਲਾਂ ਦੇ ਲੱਗੇ, ਝੋਲੀ ਕਿੱਡੀ ਸਵਾਦੀ ਜੀ।
ਨਹੀਂ, ਬਹੁਤ ਆ ਚਾਰੇ ਥਾਣੀਆਂ।
ਹਾਂ ਬਿਲਕੁਲ ਕੋਈ ਫੋੜ ਨਹੀਂ।
ਤੇ ਫੇਸ ਕੁਆਲਿਟੀ ਵਿਖਾਓ ਘੁਮਾ ਘੁਮਾ।
ਫੇਸ ਕੁਆਲਿਟੀ ਵੇਖੋ ਜੀ, ਐ ਨਿੱਕੀ ਨਿੱਕੀ ਸਿੰਗੀ ਜੇ ਕੱਢਣ ਡਈ ਆ, ਅਜੇ ਤਾਂ ਨਿਆਣੀ ਵਿਚਾਰੀ ਬਿਲਕੁਲ।
ਹੂੰ, ਖੀਰੀ ਹਨਾ, ਘੁਮਾ ਕੇ ਵਿਖਾਓ।
ਹਾਂਜੀ, ਅਜੇ ਤਾਂ ਆਹ ਵੇਖੋ ਦੁੱਧ ਵਾਲੀ ਰੂਈ ਨਹੀਂ ਝਾੜੀ ਦੇ, ਅਜੇ ਤਾਂ ਦੁੱਧ ਵਾਲੀ ਰੂਈ ਉੱਤੇ ਤੁਰੀ ਫਿਰਦੀ ਆ।
ਹਾਂ ਹਾਂ, ਵਾਹ, ਸੋਹਣੀ ਆ।
ਹਾਂ, ਆਹ ਫੇਸ ਕੁਆਲਿਟੀ ਵਿਖਾਓ ਵੀਰਾਂ ਨੂੰ, ਬਹੁਤ ਜ਼ਿਆਦੀ।
ਤੇ ਬਾਈ ਜੀ ਫਿਰ ਜਾਇਜ਼ ਹੀ ਆਪਾਂ ਦੇ ਦੇਣੀ ਆ।
ਤੇ ਹਾਂਜੀ, ਇੱਧਰ ਵੇਖੋ, ਬਿਲਕੁਲ ਕੱਚੀ ਖੀਰੀ ਬਿਲਕੁਲ।
ਹਾਂ, ਖੀਰੀ।
ਹਾਂ, ਅਜੇ ਮੂੰਹ ਪੁੱਟਣ ਦੀ ਤੇ ਗੱਲ ਹੀ ਕੋਈ ਨਹੀਂ, ਉਤਰਾ ਹੀ ਦੀਦੀ ਭੈਣ ਭਰਾਵਾਂ ਨੂੰ ਵੀ ਨਿਆਣੀ ਆ।
ਹੂੰ, ਹਾਂ, ਤੇ ਕਿੰਨੇ ਕੁ ਦੀ ਦੇ ਦੇਣੀ ਬਾਈ ਜੀ?
ਇਹ ਵੀ ਜੀ ਆਪਾਂ ਬਿਲਕੁਲ ਦੇਣ ਲੈਣ ਜਾਇਜ਼ ਹੀ ਹੋਣੀ ਇੱਕੋ ਗੱਲ ਹੀ।
ਹੂੰ,
ਇੱਕੋ ਗੱਲ ਜੇ ਚੋਂ ਵੀਰ ਜੀ ਸੌ ਰੁਪਿਆ ਛੋਟ ਨਹੀਂ ਆ। ਕੋਈ ਆਪਾਂ ਬਾਈ ਨਹੀਂ ਮੁੱਲ ਕਰਨਾ, ਕੋਈ ਵੀਹ ਨਹੀਂ ਕਰਨਾ, ਵੀਹ ਵੀ ਨਹੀਂ ਕਰਨਾ ਤੇ ਉੱਨੀ ਵੀ ਨਹੀਂ ਕਰਨਾ ਤੇ ਅਠਾਰਾਂ ਵੀ ਨਹੀਂ ਕਰਨਾ, ਸਤਾਰਾਂ ਵੀ ਨਹੀਂ ਕਰਨਾ, ਸੋਲਾਂ ਵੀ ਨਹੀਂ ਕਰਨਾ, ਪੰਦਰਾਂ ਹਜ਼ਾਰ ਦੀ ਜੈਸ ਨੂੰ ਹੀ ਦੇ ਦੇਣੀ ਆਪਾਂ।
ਹੂੰ ਹਾਂ, ਵਾਹ ਵਾਹ ਵਾਹ, ਕਮਾਲ ਹੋ ਗਈ ਸੱਜਣੋ।
ਹਾਂ,
ਪੰਦਰਾਂ ਹਜ਼ਾਰ ਦੀ ਜੈਸ ਨੂੰ ਹੀ ਅੱਜ ਜਲ ਜਾਣੀ ਜੇ ਕੱਟੀ। ਕੱਟੀ ਸੋਹਣੀ, ਆਪਣੀ ਖਰੀਦਦਾਰੀ ਕਰਿਓ, ਸਾਰੇ ਪਸ਼ੂ ਸੋਹਣੇ ਆ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।